ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Jagga Faridkotia P B zero four। ਹਾਂਜੀ, ਤਾਂ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋਣ ਵਾਲੀਆਂ ਤੇ ਦੋ ਦਿਨਾਂ ਦੇ ਵਿੱਚ ਬਾਬਾ ਫਰੀਦ ਜੀ ਦਾ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ। ਦੇਖੋ ਮੰਡੀ ਦੇ ਵਿੱਚ ਕਿੰਨਾ ਕਿੱਦਾਂ ਪ੍ਰਬੰਧ ਕੀਤੇ ਜਾ ਰਹੇ ਹਨ, ਝੂਲੇ ਲੱਗ ਰਹੇ ਹਨ। ਇਹ ਉੱਪਰ ਘੁੰਮਣ ਵਾਲਾ ਝੂਲਾ ਹੈ। ਬਹੁਤ ਹੀ ਸ਼ਾਨਦਾਰ ਪ੍ਰਬੰਧ ਕੀਤੇ ਜਾ ਰਹੇ ਆ ਮੰਡੀ। ਪਹਿਲਾਂ ਇਹ ਮੇਲਾ ਰੱਦ ਕਰ ਦਿੱਤਾ ਗਿਆ ਸੀ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ। ਇਹ ਹੜ੍ਹਾਂ ਦੇ ਕਰਕੇ ਬਹੁਤ ਹੀ ਜਨਤਾ ਪ੍ਰਭਾਵਿਤ ਹੋਈ ਹੈ, ਬਹੁਤ ਲੋਕੀ। ਅਤੇ ਪਿਛਲੀ ਵਾਰ ਜਿਹਾ ਇਕੱਠ ਇਸ ਮੇਲੇ 'ਚ ਵੇਖਣ ਨੂੰ ਨਹੀਂ ਮਿਲੂਗਾ ਕਿਉਂਕਿ ਤੇਈ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਆਪਣੇ ਪੰਜਾਬ ਦੇ। ਤੋ ਇਸ ਲਈ ਪ੍ਰਬੰਧ ਵੀ ਜ਼ਿਆਦਾ ਨਹੀਂ ਕੀਤਾ ਗਿਆ। ਪਹਿਲਾਂ ਵੱਡੀ ਮੰਡੀ ਦੇ ਵਿੱਚ ਝੂਲਿਆਂ ਦਾ ਪ੍ਰਬੰਧ ਕੀਤਾ ਜਾਂਦਾ ਸੀਗਾ, ਪਰ ਹੁਣ ਇਹ ਛੋਟੀ ਮ- ਮੰਡੀ ਆਪਣੀ ਜਿੱਥੇ ਬਣੀ ਹੈ ਉੱਥੇ ਥੋੜ੍ਹਾ ਜਿਹਾ ਪ੍ਰਬੰਧ ਕੀਤਾ ਗਿਆ ਹੈ। ਜ਼ਿਆਦਾ ਝੂਲੇ ਨਹੀਂ ਲਗਾਏ ਗਏ, ਥੋੜ੍ਹੇ ਝੂਲੇ ਲਗਾਏ ਜਾ ਰਹੇ ਹਨ। ਉਸ ਲੈਵਲ 'ਤੇ ਤਾਂ ਨਹੀਂ ਇਸ ਸਾਲ ਮੇਲਾ ਹੋਊਗਾ, ਪਰ ਬਾਬਾ ਫਰੀਦ ਜੀ ਦਾ ਮੇਲਾ ਫਰੀਦਕੋਟ ਸ਼ਹਿਰ 'ਚ ਮਨਾਇਆ ਜ਼ਰੂਰ ਜਾ ਰਿਹਾ ਹੈ। ਦੁਕਾਨਾਂ ਸਜ ਰਹੀਆਂ, ਝੂਲੇ ਲੱਗ ਰਹੇ ਆ, ਪਰ ਧਾਰਮਿਕ ਸਮਾਗਮ ਜਿਹੜੇ ਰੱਖੇ ਹੋਏ ਆ ਉਹ ਮਾਈ ਗੋੜੀ ਸਾਹਿਬ ਵਿੱਚ ਲਗਾਤਾਰ ਚੱਲ ਰਹੇ ਆ। ਅਠਾਰਾਂ ਤਰੀਕ ਦੇ ਸ਼ੁਰੂ ਹੋਏ ਆ ਧਾਰਮਿਕ ਸਮਾਗਮ। ਬਾਕੀ ਸਭ ਕੁਛ ਉਵੇਂ ਹੀ ਰਹੇਗਾ, ਪਰ ਐਤਕੀ ਲੰਗਰ ਵੀ ਘੱਟ ਲਗਾਏ ਜਾਣਗੇ ਕਿਉਂਕਿ ਸ਼ਹਿਰ ਦੇ ਲੋਕਾਂ ਨੇ ਮਾਇਆ ਇਕੱਠੀ ਕਰਕੇ ਹੜ੍ਹ ਪੀੜਤਾਂ ਦੇ ਲਈ ਪਹੁੰਚਾਈ ਹੈ। ਜਿੱਥੇ ਜਿੱਥੇ ਪਾਣੀ ਆਇਆ ਉੱਥੇ ਉੱਥੇ ਸੇਵਾ ਇਕੱਠੀ ਕਰਕੇ ਸਾਰੇ ਜ਼ਿਲ੍ਹੇ ਦੇ ਵਿੱਚੋਂ ਪਹੁੰਚਾਈ ਗਈ ਹੈ। ਸੋ ਮੇਲੇ ਦਾ ਇੰਤਜ਼ਾਰ ਸੀ ਸਾਰਿਆਂ ਨੂੰ, ਬੱਚਿਆਂ ਨੂੰ ਤਾਂ ਖਾਸ ਕਰਕੇ। ਮੇਲਾ ਲੱਗ ਰਿਹਾ ਜੀ ਐਤਕੀ ਬਾਬਾ ਫਰੀਦ ਜੀ ਦਾ। ਇਸ ਵਾਰ ਵੀ ਸ਼ਰਧਾ ਭਾਵਨਾ ਨਾਲ ਹੀ ਮੇਲਾ ਮਨਾਇਆ ਜਾਊਗਾ ਸਾਰਾ। ਪਰਮਾਤਮਾ ਜਿਨ੍ਹਾਂ 'ਤੇ ਜੋ ਵੀ ਹੜ੍ਹਾਂ ਦੀ ਮਾਰ 'ਚ ਆਏ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਅਤੇ ਪੰਜਾਬ ਇੱਕ ਵਾਰ ਫਿਰ ਤੋਂ ਹਰਿਆ ਭਰਿਆ ਲੱਗੇ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਵੇ ਕਿ ਇਸ ਵਾਰ ਮੇਲਾ ਮਨਾਇਆ ਜਾ ਰਿਹਾ ਹੈ। ਸੋ ਇਸ ਵਾਰ ਮੇਲਾ ਰੱਦ ਨਹੀਂ ਕੀਤਾ ਗਿਆ, ਮੇਲਾ ਮਨਾਇਆ ਜਾਊਗਾ, ਬਸ ਛੋਟੇ ਲੈਵਲ 'ਤੇ ਥੋੜ੍ਹਾ ਜਿਹਾ ਮਨਾਇਆ ਜਾਊਗਾ ਵੀ ਜ਼ਿਆਦਾ ਝੂਲੇ ਵਗੈਰਾ ਨਹੀਂ ਲੱਗਣਗੇ। ਸੋ ਮੇਲਾ ਜ਼ਰੂਰ ਲਗਾਇਆ ਜਾਊਗਾ ਅਤੇ ਆਪਾਂ ਸਾਰਾ ਮੇਲਾ ਤੁਹਾਨੂੰ ਇਸ YouTube channel 'ਤੇ Jagga Faridkotia P B zero four channel 'ਤੇ ਤੁਹਾਨੂੰ ਸਾਰਾ ਮੇਲਾ ਦਿਖਾਇਆ ਜਾਊਗਾ। ਸੋ ਮੇਲਾ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਅਤੇ ਵੀਡੀਓ ਨੂੰ ਮੇਰੇ ਨੂੰ ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਤੁਹਾਨੂੰ ਮੇਰੇ ਚੈਨਲ 'ਤੇ ਪੂਰਾ ਮੇਲਾ ਦਿਖਾਇਆ ਜਾਊਗਾ, ਸੋ ਇਸ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਗਾਇਜ਼, ਮੇਰਾ ਚੈਨਲ ਬਹੁਤ ਡਾਊਨ ਜਾ ਰਿਹਾ ਹੈ, ਪਲੀਜ਼ ਸਬਸਕ੍ਰਾਈਬ ਕਰ ਲਓ।